ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹਲਕਾ ਬਟਾਲਾ ਅਧੀਨ ਆਉਂਦੇ ਪਿੰਡ ਕਲੇਰ ਖੁਰਦ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਨਗਰ ਕੀਰਤਨ ਦੌਰਾਨ ਸੁੰਦਰ ਪਾਲਕੀ ਪਿੱਛੇ ਸੰਗਤਾਂ ਵੱਡੀ ਗਿਣਤੀ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਸਨ। ਇਹ ਨਗਰ ਕੀਰਤਨ ਦਾ ਪਿੰਡ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਤੇ ਸੰਗਤਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ। ਵੇਖੋ TV news india 265 ਲਈ ਪੱਤਰਕਾਰ ਜਗਰੂਪ ਸਿੰਘ ਸੋਨੂ ਦੀ ਖਾਸ ਰਿਪੋਰਟ।
ਬੋਲੇ ਸੋ ਨਿਹਾਲ।
ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਜੋ ਸ਼ਰਧਾ ਕਰ ਸੇਵਦੇ, ਗੁਰ ਪਾਰ ਉਤਾਰਨ ਹਾਰ। ਫੁੱਲਾਂ ਨਾਲ ਸ਼ਿੰਗਾਰੀ ਸੰਗਤੋ, ਪਾਲਕੀ ਬੜੀ ਪਿਆਰੀ ਸੰਗਤੋ। ਫੁੱਲਾਂ ਨਾਲ ਸ਼ਿੰਗਾਰੀ ਸੰਗਤੋ, ਪਾਲਕੀ ਬੜੀ ਪਿਆਰੀ ਸੰਗਤੋ। ਪੰਜ ਪਿਆਰੇ ਫੜ ਕਿਰਪਾਨਾਂ ਲਾਉਂਦੇ ਆਉਣ ਜੈਕਾਰੇ। ਦਸਾਂ ਗੁਰੂਆਂ ਦੀ ਆਈ ਸਵਾਰੀ, ਕਰ ਲੋ ਦਰਸ਼ਨ ਸਾਰੇ। ਦਸਾਂ ਗੁਰੂਆਂ ਦੀ ਆਈ ਸਵਾਰੀ, ਕਰ ਲੋ ਦਰਸ਼ਨ ਸਾਰੇ, ਕਰ ਲੋ ਦਰਸ਼ਨ ਸਾਰੇ। ਅੱਗੇ ਅੱਗੇ ਝਾੜੂ ਸੇਵਾ, ਪਿੱਛੇ ਛਿੜਕਾ ਪਾਣੀ ਦਾ। ਵਾਹਿਗੁਰੂ ਵਾਹਿਗੁਰੂ ਸਿਮਰਨ ਹੁੰਦਾ, ਨਾਮ ਪਵਿੱਤਰ ਬਾਣੀ ਦਾ। ਅੱਗੇ ਅੱਗੇ ਝਾੜੂ ਸੇਵਾ, ਪਿੱਛੇ ਛਿੜਕਾ ਪਾਣੀ ਦਾ। ਵਾਹਿਗੁਰੂ ਵਾਹਿਗੁਰੂ ਸਿਮਰਨ ਹੁੰਦਾ, ਨਾਮ ਪਵਿੱਤਰ ਬਾਣੀ ਦਾ। ਸਿੱਖ ਹੋਣ ਦਾ ਰੁਤਬਾ ਮਿਲਿਆ, ਜਾਈਏ ਵਾਰੇ ਵਾਰੇ, ਦਸਾਂ ਗੁਰੂਆਂ ਦੀ ਆਈ ਸਵਾਰੀ, ਕਰ ਲੋ ਦਰਸ਼ਨ ਸਾਰੇ, ਕਰ ਲੋ ਦਰਸ਼ਨ ਸਾਰੇ। ਵਾਰੋ ਵਾਰੀ ਲਾਉਣ ਜੈਕਾਰੇ, ਇੱਕ ਦੂਜੇ ਤੋਂ ਵੱਧ ਕੇ ਅੱਗੇ। ਘੋੜਿਆਂ ਉੱਤੇ ਬੰਨ ਨਗਾੜੇ, ਗੁਰ ਕੀਆਂ ਫੌਜਾਂ ਲਾਵਣ ਡੱਗੇ। ਵਾਰੋ ਵਾਰੀ ਲਾਉਣ ਜੈਕਾਰੇ, ਇੱਕ ਦੂਜੇ ਤੋਂ ਵੱਧ ਕੇ ਅੱਗੇ। ਘੋੜਿਆਂ ਉੱਤੇ ਬੰਨ ਨਗਾੜੇ, ਗੁਰ ਕੀਆਂ ਫੌਜਾਂ ਲਾਵਣ ਡੱਗੇ। ਅਨੰਦਪੁਰੀ ਕਤਾਰ ਦੇ ਵਰਗੇ ਦਿਸਦੇ ਅੱਜ ਨਜ਼ਾਰੇ, ਦਸਾਂ ਗੁਰੂਆਂ ਦੀ ਆਈ ਸਵਾਰੀ, ਕਰ ਲੋ ਦਰਸ਼ਨ ਸਾਰੇ, ਕਰ ਲੋ ਦਰਸ਼ਨ ਸਾਰੇ। ਗੁਰ ਕੀਆਂ ਫੌਜਾਂ ਲਾਵਣ ਡੱਗੇ। ਅਨੰਦਪੁਰੀ ਕਤਾਰ ਦੇ ਵਰਗੇ ਦਿਸਦੇ ਅੱਜ ਨਜ਼ਾਰੇ, ਦਸਾਂ ਗੁਰੂਆਂ ਦੀ ਆਈ ਸਵਾਰੀ, ਕਰ ਲੋ ਦਰਸ਼ਨ ਸਾਰੇ, ਕਰ ਲੋ ਦਰਸ਼ਨ ਸਾਰੇ।
ਪੁਰਬ ਅੱਜ ਮਨਾਇਆ ਜਾ ਰਿਹਾ ਹੈ ਬਟਾਲਾ ਦੇ ਅਧੀਨ ਆਉਂਦੇ ਪਿੰਡ ਕਲੇਰ ਖੁਰਦ ਵਿਖੇ। ਸਾਡੇ ਨਾਲ ਗੱਲਬਾਤ ਕਰਨ ਲਈ ਬਾਬਾ ਜੀ ਗੁਰਜੀਤ ਸਿੰਘ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਹੋ ਰਹੀ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਇਹਨਾਂ ਦੇ ਅਵਤਾਰ ਪੁਰਬ ਦੀਆਂ ਖੁਸ਼ੀਆਂ 'ਚ ਸਭ ਸੰਗਤਾਂ ਹੁੰਮ ਹੁਮਾ ਕੇ ਹਾਜ਼ਰੀ ਭਰ ਰਹੀਆਂ ਨੇ। ਜੋ ਗੁਰੂ ਸਾਹਿਬ ਜੀ ਨੇ ਉਪਦੇਸ਼ ਦਿੱਤਾ ਸੀ, "ਇਨਹੀ ਕੀ ਕਿਰਪਾ ਸੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋਰ ਪਰੇ।" ਸਾਰੀਆਂ ਸਿੱਖ ਸੰਗਤਾਂ ਸਾਰੀਆਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕਰਕੇ, ਰਾਜਨੀਤਿਕ ਮਫਾਦਾਂ ਤੋਂ ਉੱਪਰ ਉੱਠ ਕੇ ਸਾਰੀਆਂ ਪਾਰਟੀਆਂ ਦੇ ਜੀ ਗੁਰੂ ਸਾਹਿਬ ਜੀ ਦੇ ਪਾਵਨ ਉਪਦੇਸ਼ ਦੁਆਰਾ ਗੁਰਪੁਰਬ ਮਨਾ ਰਹੇ ਨੇ। ਸੰਗਤਾਂ 'ਚ ਬੜਾ ਉਤਸ਼ਾਹ ਆ। ਸਾਰੀਆਂ ਸੰਗਤਾਂ ਲੰਗਰਾਂ ਦੀ ਸੇਵਾ ਕਰ ਰਹੀਆਂ ਨੇ, ਹਰ ਜਸ ਕੀਰਤਨ ਕਰ ਰਹੀਆਂ ਨੇ। ਇਹ ਆਪਸੀ ਪ੍ਰੇਮ ਮੁਹੱਬਤ ਦਾ ਇਤਫਾਕ ਇੰਨਾ ਆ ਇਸ ਪਿੰਡ ਵਿੱਚ ਕਿ ਇੱਕੋ ਹੀ ਗੁਰਦੁਆਰਾ ਸਾਹਿਬ ਆ ਤੇ ਸਾਰੀਆਂ ਸੰਗਤਾਂ ਰਲ ਮਿਲ ਕਰਕੇ ਉੱਥੇ ਹਾਜ਼ਰੀਆਂ ਭਰਦੀਆਂ। ਰੋਜ਼ਾਨਾ ਵਾਹਿਗੁਰੂ ਦਾ ਸਿਮਰਨ ਵੀ ਹੁੰਦਾ ਹੈ ਤੇ ਸੰਗਤਾਂ ਸੇਵਾ ਕਰਕੇ ਧੰਨਵਾਦ ਖੱਟ ਰਹੀਆਂ ਨੇ, ਮਹਾਰਾਜ ਦੇ ਘਰੋਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ।
ਬਾਬਾ ਜੀ, ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੇ ਪ੍ਰਤੀ ਕੀ ਮੈਸੇਜ ਦੇਣਾ
ਸਭ ਸੰਗਤਾਂ ਨੂੰ ਗੁਰੂ ਸਾਹਿਬ ਜੀ ਨੇ ਵੀ ਨਸ਼ਿਆਂ ਤੋਂ ਦੂਰ ਕੀਤਾ, ਖੰਡੇ ਬਾਟੇ ਦੀ ਪਾਹੁਲ ਛਕਾਉਣੀ ਕੀਤੀ ਤੇ ਜਾਤਾਂ ਪਾਤਾਂ ਨੂੰ ਇੱਕ ਕਰਕੇ ਸਾਰਿਆਂ ਨੂੰ ਇੱਕ ਥਾਂ ਤੇ ਖੰਡੇ ਬਾਟੇ ਦੀ ਪਾਹੁਲ ਦੇ ਕਰਕੇ ਜੂਠ ਮੀਟ ਭੇਦ ਭਾਵ ਤੋਂ ਉੱਪਰ ਉੱਠ ਕੇ ਇੱਕੋ ਬਾਟੇ ਚੋਂ ਅੰਮ੍ਰਿਤ ਛਕਾਇਆ ਸਤਿਗੁਰਾਂ ਨੇ। ਸੋ ਇਸ ਕਰਕੇ ਸਭ ਨੂੰ ਏਕੇ ਦਾ ਉਪਦੇਸ਼ ਦਿੱਤਾ, ਇੱਕ ਪ੍ਰਮਾਤਮਾ ਨੂੰ ਮੰਨਣਾ ਤੇ ਨਸ਼ਿਆਂ ਤੋਂ ਰਹਿਤ ਹੋਣਾ, ਆਪਣੀ ਜ਼ਿੰਦਗੀ ਜਿਹੜੀ ਆ ਉਹ ਖੇਡਾਂ ਵਾਲੇ ਪਾਸੇ ਲਾ ਕਰਕੇ, ਪੜ੍ਹਾਈ ਵਾਲੇ ਪਾਸੇ ਲਾ ਕਰਕੇ ਸਮਾਜ ਵਾਸਤੇ ਆਪਣਾ ਜੀਵਨ ਚੰਗਾ ਬਣਾਉਣਾ ਤੇ ਬਾਕੀ ਸਮਾਜ ਲਈ ਵੀ ਯੋਗ ਲੋਕ ਭਲਾਈ ਦੇ ਕੰਮਕਾਜ ਜਿਹੜੇ ਗੁਰੂ ਸਾਹਿਬਾਂ ਨੇ ਦਿੱਤੇ ਆ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਇਹ ਸਨ ਬਾਬਾ ਜੀ ਗੁਰਜੀਤ ਸਿੰਘ, ਜਿਨ੍ਹਾਂ ਨੇ ਬਹੁਤ ਵਧੀਆ ਵਿਚਾਰ ਦਿੱਤੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਜਗਰੂਪ ਸਿੰਘ ਕਲੇਰ।